ਇੱਕ ਆਪਾਂ ਖਬਰ ਹੋਰ ਚ ਕਰ ਲਈਏ। ਇਹ ਖਬਰ ਬੜੀ ਅਜੀਬ ਜਿਹੀ ਲੱਗੀ। ਕੋਈ ਛੋਟੀ ਜਿਹੀ ਚੀਜ਼ ਵੀ ਏਅਰਪੋਰਟ 'ਤੇ ਹੈ ਨਾ, ਬਿਨਾਂ ਚੈਕਿੰਗ ਤੋਂ ਨਹੀਂ ਜਾਂਦੀ, ਅਤੇ ਇੱਥੇ ਬੰਦਾ ਕਹਿੰਦੇ ਭਾਈ ਸੋਨਾ ਹੀ ਚੱਕੀ ਫਿਰਦਾ, ਉਹ ਵੀ ਡੇਢ ਕਰੋੜ ਰੁਪਏ ਦੇ ਕਰੀਬ। ਕਮਾਲ ਕਰਦੇ ਲੋਕ, ਪਤਾ ਨਹੀਂ ਕਿਵੇਂ ਇਹ ਚੀਜ਼ਾਂ ਸਾਂਭ ਕਿਵੇਂ ਲੈਂਦੇ ਆ।
ਤੇ ਪਾਇਆ ਵੀ ਉਹਨੇ ਅੰਡਰਵੀਅਰ 'ਚ ਸੀਗਾ।
ਹੂੰ।
ਦੇਖੋ, ਅੱਜ ਕੀ ਆ, ਅਸੀਂ ਕੁਝ ਸਮਾਂ ਪਹਿਲਾਂ ਇਹਦੇ ਤੇ ਇੱਕ ਲੰਮੀ ਗੱਲਬਾਤ ਕੀਤੀ ਸੀਗੀ ਕਿ ਦਰਅਸਲ ਕੀ ਹੈ, ਕਿਉਂਕਿ ਹੁਣ ਇੰਡੀਆ 'ਚ ਗੋਲਡ ਦੀ ਡਿਮਾਂਡ ਬਹੁਤ ਹੈ, ਗੋਲਡ ਮਹਿੰਗਾ ਵੀ ਬਹੁਤ ਹੈ।
ਜੀ। ਮਹਿੰਗਾ ਬਹੁਤ ਹੈ, ਬਿਲਕੁਲ।
ਹੁੰਦਾ ਕੀ ਆ ਕਿ ਸੋਨਾ ਸਮਗਲ ਬਹੁਤ ਹੁੰਦਾ ਹੈ। ਤੁਹਾਨੂੰ ਤਾਜੁਬ ਹੋਏਗਾ ਕਿ ਸਿਗਰਟਾਂ ਦੀ ਸਮਗਲਿੰਗ ਬਹੁਤ ਹੁੰਦੀ, ਕਿਉਂਕਿ ਇਹਨਾਂ ਚੀਜ਼ਾਂ ਤੇ ਆਪਣੇ ਇੱਧਰ ਟੈਕਸ ਬਹੁਤ ਨੇ।
ਜੀ।
ਸਿਗਰਟਾਂ ਨੇ ਜਿਹੜੀਆਂ, ਇਹਨਾਂ ਦੀ ਵੀ ਬਹੁਤ ਜ਼ਿਆਦਾ ਸਮਗਲਿੰਗ ਹੁੰਦੀ ਹੈ ਇੰਡੀਆ 'ਚ।
ਹਾਂਜੀ। ਹੂੰ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਜਿਹੜੀਆਂ ਸਮਗਲ ਹੋਣ ਵਾਲੀਆਂ ਚੀਜ਼ਾਂ ਨੇ, ਉਹਨਾਂ ਦੀ ਫਿਰ ਜੁਗਤ ਲੱਭੀ ਜਾਂਦੀ ਹੈ। ਕਈ ਬੰਦੇ ਤੇ ਇਸ ਤਰ੍ਹਾਂ ਕਿ ਕਿਸੇ ਬੰਦੇ ਨੂੰ ਹਾਇਰ ਕੀਤਾ ਇੱਕ ਤਰ੍ਹਾਂ ਨਾਲ ਕਿ ਤੂੰ ਆਹ ਸਮਾਨ ਸਾਡਾ ਉੱਥੇ ਪਹੁੰਚਾ ਦੇ, ਤੈਨੂੰ ਇੰਨੇ ਪੈਸੇ ਦੇ ਦੇਵਾਂਗੇ।
ਹੂੰ। ਜੀ ਜੀ।
ਹੁਣ ਇਹ ਨਵਾਂ ਕੰਮ ਇਹਨਾਂ ਨੇ ਜਿਹੜਾ ਕੀਤਾ ਸ਼ੁਰੂ, ਉਹ ਇਹ ਆ ਕਿ ਕੋਈ ਕੈਮੀਕਲ ਲਾ ਲਓ, ਕੋਈ ਰਸਾਇਣ ਲਾ ਲਓ, ਤੇ ਉਹਦੇ ਨਾਲ ਸੋਨਾ ਜਿਹੜਾ ਉਹ ਇੱਕ ਤਰ੍ਹਾਂ ਨਾਲ ਕਹਿ ਸਕਦੇ ਮੈਲਟ ਹੋ ਜਾਂਦਾ ਹੈ, ਪੇਸਟ ਬਣ ਜਾਂਦੀ ਹੈ ਉਹਦੀ।
ਜੀ ਜੀ। ਹੂੰ ਹੂੰ। ਜੀ।
ਤਾਂ ਉਹ ਬਹੁਤ ਆਸਾਨੀ ਦੇ ਨਾਲ ਜਿਹੜਾ ਹੈ ਨਾ ਉਹਨੂੰ ਇੱਧਰ ਉੱਧਰ ਕੀਤਾ ਜਾਂਦਾ।
ਕਿਸੇ ਸ਼ੇਪ 'ਚ ਵੀ ਢਾਲਿਆ ਜਾ ਸਕਦਾ ਹੈ।
ਤੇ ਇਹਨੇ ਕੀ ਕੀਤਾ ਸੀਗਾ ਕਿ ਉਸੇ ਤਰ੍ਹਾਂ ਦਾ ਜਿਹੜਾ ਪੇਸਟ ਬਣਿਆ ਸੀਗਾ, ਇਹ ਇਹਨੇ ਆਪਦੇ ਜਾਂਘੀਏ 'ਚ ਪਾਇਆ ਹੋਇਆ ਸੀਗਾ, ਤੇ ਜਿਹਦੀ ਕੀਮਤ ਡੇਢ ਕਰੋੜ ਬਣਦੀ ਹੈ।
ਹੂੰ। ਹੂੰ।
ਤੁਸੀਂ ਹਿਸਾਬ ਲਾ ਲਓ, ਡੇਢ ਕਰੋੜ ਦਾ ਸੋਨਾ ਜੇ ਆਪਾਂ ਦੇਖੀਏ ਕਿਲੋ ਕਿੰਨੇ ਦਾ ਹੋ ਗਿਆ, ਜੇ ਆਪਾਂ ਮੋਟੇ ਤੌਰ ਤੇ ਲਾਈਏ ਸੱਤਰ ਲੱਖ ਦਾ ਅੰਦਾਜ਼ਾ।
ਕਿਆ ਬਾਤ ਹੈ। ਜੀ। ਹੂੰ ਹੂੰ।
ਤੇ ਇਹ ਤੇ ਲੱਗਦਾ ਵੀ ਦੋ ਕਿਲੋ ਹੀ ਚੱਕੀ ਫਿਰਦਾ ਸੀ ਜਾਂਗੀ ਇਹਦੇ ਵਿੱਚ।
ਜੀ। ਦੋ ਕਿਲੋ ਤੋਂ ਪਲੱਸ ਹੋ ਗਿਆ। ਜੀ ਜੀ।
ਜਾਂਘੀਆ ਪਾਟਾ ਕਿਉਂ ਨਹੀਂ, ਇਹ ਵੀ ਇੱਕ ਬੜਾ ਵੱਡਾ ਸਵਾਲ ਆ ਕਿ ਇਹਨੇ ਕਿਤੇ ਸਾਈ ਤੇ ਸਪੈਸ਼ਲ ਤੇ ਨਹੀਂ ਸੀ ਬਣਵਾਏ।
ਇਹ ਇਤਿਹਾਸ ਬਣ ਜਾਣਾ, ਐਡਾ ਮਹਿੰਗਾ ਅੰਡਰਵੀਅਰ ਪਾਈ ਫਿਰਦਾ ਕੋਈ।
ਹੈਂ, ਮੈਂ ਤੇ ਹੈਰਾਨ ਆ ਇਹ ਖਬਰ ਸੁਣ ਕੇ ਬਈ ਡੇਢ ਕਰੋੜ ਦਾ ਸੋਨਾ ਯਾਰ ਇੱਦਾਂ ਆਪਦੇ ਕੱਛੇ 'ਚ ਹੀ ਪਾਈ ਫਿਰਦਾ ਸੀਗਾ।
ਜੀ। ਹੂੰ। ਹੂੰ।
ਖੈਰ ਫੜਿਆ ਗਿਆ, ਪਰ ਹਿਸਾਬ ਕਿਤਾਬ ਸਮਝ ਤੋਂ ਬਾਹਰ ਆ।
ਜੀ। ਬਿਲਕੁਲ ਬਿਲਕੁਲ, ਇਹ ਅਜੀਬ ਗੱਲਾਂ ਆਉਂਦੀਆਂ ਨੇ। ਖੈਰ ਭਾਈ, ਇੱਦਾਂ ਇਹ ਇੰਡੀਆ ਦੇ ਵਿੱਚ ਹੀ ਹੁੰਦਾ, ਜਿਵੇਂ ਆਪਾਂ ਹਰ ਵਾਰੀ ਕਹਿੰਦੇ ਹਾਂ ਕਿ ਨਵਾਂ ਨਵਾਂ ਕੰਮ, ਨਵੀਆਂ ਨਵੀਆਂ ਸਕੀਮਾਂ ਲੋਕ ਲੜਾਉਂਦੇ ਨੇ। ਮਿੰਟੂ ਜੀ, ਬਲਰਾਮ ਜੀ ਕਨਫਰਮ ਕਰ ਰਹੇ ਕਿ ਉਹੀ ਤਲਬ ਕੀਤੇ ਗਏ ਜਿਹੜੇ ਕੋਰ ਕਮੇਟੀ ਵਾਲੇ ਤੁਸੀਂ ਦੱਸ ਰਹੇ ਹੋ ਦੋ ਹਜ਼ਾਰ ਪੰਦਰਾਂ ਵਾਲੇ।
ਹਾਂਜੀ ਹਾਂ, ਅੰਦਾਜ਼ਾ ਸੀਗਾ ਉਹ ਕਿ ਦੋ ਹਜ਼ਾਰ ਪੰਦਰਾਂ 'ਚ ਇਹੀ ਸਭ ਤੋਂ ਜ਼ਿਆਦਾ ਕਹਿ ਲਓ ਕਿ ਵਿਵਾਦਤ ਵਿਸ਼ਾ ਸੀਗਾ।
ਹਾਂ, ਕਹਿੰਦੇ ਉਹੀ। ਜੀ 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 ਜੀ।
ਫਿਰ ਤੁਸੀਂ ਦੇਖੋਗੇ ਤਾਂ ਬੇਅਦਬੀ ਵਾਲੀਆਂ ਘਟਨਾਵਾਂ, ਬੇਅਦਬੀ ਵਾਲੀਆਂ ਘਟਨਾਵਾਂ, ਇਹ ਅਕਾਲੀ ਦਲ ਬਾਦਲ ਵਾਸਤੇ ਦੋ ਬਹੁਤ ਮੈਂ ਕਹੂੰਗਾ ਕਿ ਝਟਕੇ ਸੀ, ਝਟਕੇ ਕਹਿ ਲਓ ਜਾਂ ਕਹਿ ਲਓ ਕਿ ਦੋ ਐਸੇ ਘਟਨਾਕ੍ਰਮ ਸੀਗੇ ਇਹਨਾਂ ਦੇ ਕਾਰਜਕਾਲ ਦੇ ਵਿੱਚ ਕਿ ਬਿਲਕੁਲ ਫਿਰ ਤੁਸੀਂ ਦੇਖੋ ਕਿ ਐਸੇ ਡਿੱਗੇ ਐਸੇ ਡਿੱਗੇ ਕਿ ਹੁਣ ਤੱਕ ਤਾਬੇ ਨਹੀਂ ਆਏ।
ਹੂੰ। ਹੂੰ ਅਕਾਲੀ ਦਲ ਦੇ ਸਾਮਰਾਜ ਦੀਆਂ ਕੁਰਸੀਆਂ ਹਿਲਾਉਣ ਵਾਲੀਆਂ ਇਹ ਦੋ ਸਭ ਤੋਂ ਵੱਡੀਆਂ ਘਟਨਾਵਾਂ ਨੇ।
ਹਾਂ, ਹੁਣ ਤੱਕ ਇਹ ਮਤਲਬ ਕਿ ਇਹਨਾਂ ਤੋਂ ਸੈੱਟ ਨਹੀਂ ਹੋਇਆ ਕੰਮ।
ਹੂੰ ਬਿਲਕੁਲ
ਇਹ ਦੋ ਤਿੰਨ ਚੀਜ਼ਾਂ ਸੀਗੀਆਂ ਨਾ ਜਿਹੜੀਆਂ ਖਾਸ ਤੌਰ ਤੇ ਬਹਿਬਲ ਗੋਲੀ ਕਾਂਡ ਹੋ ਗਿਆ, ਕੋਟਕਪੂਰਾ, ਤਾਂ ਉਹ ਮਤਲਬ ਕਿ ਬਿਲਕੁਲ ਚੀਜ਼ਾਂ ਨੂੰ ਨਾ ਬਈ ਖਰਾਬ ਹੀ ਕਰਦੇ ਤੁਰੇ ਗਏ ਇਸ ਤਰ੍ਹਾਂ ਦੇ ਜਿਹੜੇ ਸੀਗੇ ਹਾਦਸੇ ਜਾਂ ਘਟਨਾਵਾਂ।
ਜੀ, ਬਿਲਕੁਲ। ਹੂੰ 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 ਜੀ ਜੀ ਮਿੰਟੂ ਜੀ, ਬਿਲਕੁਲ। ਇਹ ਇਹ ਚੀਜ਼ਾਂ ਨੇ ਅਕਾਲੀ ਦਲ ਦੀ ਜਿਹੜੀ ਇਹ ਹੋਂਦ ਹੈ ਉਸ ਨੂੰ ਹਿਲਾ ਕੇ ਰੱਖਤਾ, ਜਿਹੜੀਆਂ ਚੀਜ਼ਾਂ ਆਪਾਂ ਪਿਛਲੇ ਟਾਈਮ 'ਚ ਵੇਖੀਆਂ ਨੇ ਤੇ ਉਹ ਅਜੇ ਤੱਕ ਵੀ ਉਹ ਸੰਭਲਿਆ ਨਹੀਂ ਜਾ ਰਿਹਾ।
ਜੀ।
ਬਾਕੀ ਆਉਣ ਵਾਲੇ ਟਾਈਮ 'ਚ ਵੇਖੋ ਹੁਣ ਕੀ ਬਣਦਾ।
ਬਲਜੀਤ ਸਿੰਘ ਜੀ, ਨਹੀਂ, ਮੇਰੇ ਖਿਆਲ ਦੇ ਨਾਲ ਅਠਾਰਾਂ ਸੀਗੀਆਂ ਕਾਂਗਰਸ ਦੇ ਕੋਲ। ਇਹਨਾਂ ਨੇ ਸਵਾਲ ਕੀਤਾ ਹੈ, ਇਹ ਕਹਿੰਦੇ ਆ ਕਿ ਕਾਂਗਰਸ ਦੀਆਂ ਸੀਟਾਂ ਪੰਦਰਾਂ ਤੋਂ ਘੱਟ ਗਈਆਂ, ਪੰਦਰਾਂ ਪਰਸੈਂਟ ਤੋਂ ਘੱਟ ਗਈਆਂ, ਤਾਂ ਵਿਰੋਧੀ ਧਿਰ ਦਾ ਅਹੁਦਾ ਯਾਨੀ ਇਹਨਾਂ ਦੇ ਕੋਲ ਰਹੇਗਾ ਕਿ ਨਹੀਂ?
ਹੂੰ
ਮੇਰੇ ਖਿਆਲ ਦੇ ਨਾਲ ਪੰਜਾਬ ਦੀ ਜਿਸ ਤਰ੍ਹਾਂ ਦੀ ਸੀਟਾਂ ਦੀ ਗਿਣਤੀ ਆ ਬਲਜੀਤ ਸਿੰਘ ਜੀ, ਇੱਥੇ ਚੌਦਾਂ ਚਾਹੀਦੀਆਂ ਹੁੰਦੀਆਂ, ਅਠਾਰਾਂ ਸਨ ਕਾਂਗਰਸ ਦੇ ਕੋਲ ਇਲੈਕਸ਼ਨ ਚੋਂ, ਤੇ ਅਠਾਰਾਂ ਚੋਂ ਜੇ ਤੁਸੀਂ ਦੇਖੋਗੇ ਜਾਖੜ ਸਾਹਿਬ ਹਾਲੇ ਕਾਇਦੇ ਦੇ ਮੁਤਾਬਕ ਉਹ ਕਾਂਗਰਸ ਦੇ ਖਾਤੇ 'ਚ ਹੀ ਆ।
ਜੀ। ਹੂੰ ਹੂੰ ਜੀ।
ਠੀਕ ਹੈ ਜੀ। ਵੈਸੇ ਤੇ ਉਹ ਉਹਨਾਂ ਨੇ ਹੁਣ ਭਾਰਤੀ ਜਨਤਾ ਪਾਰਟੀ ਵਾਸਤੇ ਕੰਮ ਸਟਾਰਟ ਕੀਤਾ ਹੋਇਆ, ਸੁਨੀਲ ਜਾਖੜ ਦੇ ਜਿਹੜੇ ਭਤੀਜੇ ਨੇ ਸੰਦੀਪ ਜੀ,
ਜੀ।
ਪਰ ਕਾਇਦੇ ਦੇ ਮੁਤਾਬਕ ਉਹ ਕਾਂਗਰਸ ਵੱਲੋਂ ਹੀ ਬੋਲਦੇ, ਠੀਕ ਹੈ ਨਾ ਜੀ।
ਹੂੰ
ਤਾਂ ਇਹਦਾ ਮਤਲਬ ਇਹ ਹੈ ਅਠਾਰਾਂ ਚੋਂ ਦੋ ਤਾਂ ਆ ਘਟ ਗਈਆਂ ਜਿਹੜੀਆਂ ਇਹਨਾਂ ਨੇ ਲੂਜ਼ ਕਰ ਦਿੱਤੀਆਂ, ਤਿੰਨ ਸੀਗੀਆਂ ਨਾ, ਤਾਂ ਦੋ ਇਹ ਗਈਆਂ,
ਜੀ, ਹੁਣ ਵਾਲੀਆਂ। ਹੂੰ ਹੂੰ ਸੋਲਾਂ ਜੀ।
ਸੋਲਾਂ ਸੋਲਾਂ ਰਹਿ ਗਈਆਂ ਹਨਾ। ਤੇ ਸੋਲਾਂ ਦੇ ਵਿੱਚੋਂ ਤਾਂ ਮੇਰੇ ਖਿਆਲ ਦੇ ਨਾਲ ਫਿਰ ਇਹ ਨਿਕਲਦਾ ਹੀ ਆ, ਜੇ ਆਪਾਂ ਮੋਟੇ ਤੌਰ ਤੇ ਲਾ ਲਈਏ ਕਿ ਚੌਦਾਂ ਚਾਹੀਦੀਆਂ ਹੁੰਦੀਆਂ, ਸ਼ਾਇਦ ਚੌਦਾਂ ਤੋਂ ਵੱਧ ਹੈ ਨਾ, ਕੋਈ ਪੰਦਰਾਂ ਸੋਲਾਂ ਹੈਗੀਆਂ।
ਹੂੰ ਜੀ, ਫੇਰ ਇਹ ਬਰਕਰਾਰ ਰਹੇਗਾ ਜੇ ਭਾਈ ਕੋਈ ਹੋਰ ਨਹੀਂ ਜਾਂਦਾ ਵਿੱਚ ਉਹਦਾ, ਹੈ ਨਾ।
ਹਾਂ ਹਾਂਜੀ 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 ਅਠਾਰਾਂ ਸੀ। ਹੁਣ ਆਪਾਂ ਨੂੰ ਐਗਜ਼ੈਕਟ ਅੰਕੜਾ ਜੇ ਮੈਨੂੰ ਨਹੀਂ ਭੁੱਲਦਾ ਤੇ ਇਹੀ ਸੀਗਾ, ਅਠਾਰਾਂ ਸੀਗੀਆਂ ਸ਼ਾਇਦ, ਤੇ ਉਹਦੇ ਵਿੱਚੋਂ ਫਿਰ ਚੱਬੇਵਾਲ ਚਲੇ ਵੀ ਗਏ, ਸੱਚ ਚੱਬੇਵਾਲ ਚਲੇ ਗਏ, ਪਰ ਉਹਨੂੰ ਆਪਾਂ ਕਾਊਂਟ ਕਰ ਹੀ ਰਹੇ ਹਾਂ ਕਿ ਚੱਬੇਵਾਲ ਸੀਟ ਹੀ ਨਿਕਲ ਗਈ ਇਹਨਾਂ ਦੇ ਹੱਥ ਚੋਂ।
ਹੂੰ ਹੂੰ ਜੀ ਜੀ।
ਤਾਂ ਕਹਿ ਲਈਏ ਕਿ ਜਿਹੜੀਆਂ ਜਿੱਤੀਆਂ ਸੀ ਉਹਨਾਂ ਦੇ ਵਿੱਚੋਂ ਦੋ ਤੇ ਘਟਾ ਲਓ, ਸੋਲਾਂ ਤੇ ਇੱਕ ਜਾਖੜ ਸਾਹਿਬ, ਉਹਨਾਂ ਨੂੰ ਜੇ ਕੱਢਦੇ ਆ ਤਦ ਪੰਦਰਾਂ, ਹਾਲ ਦੀ ਘੜੀ ਕਹਿ ਲਓ ਕਿ ਸੁਰੱਖਿਅਤ ਨੇ
ਹੂੰ ਹੂੰ ਫੇਰ ਪੰਦਰਾਂ। ਹੂੰ ਹੂੰ ਚਲੋ ਭਾਈ ਇਹ ਜਾਖੜ ਸਾਹਿਬ ਨੂੰ ਬਚਾ ਕੇ ਰੱਖਣਾ ਨਾ, ਆਪਦਾ ਜੇ ਬਚਾ ਕੇ ਰੱਖਣਾ ਤੇ।
ਜੀ।